ਅਸੀਂ ਚੀਮਿਆਂ ਤੋਂ ਚੱਲੇ ਸੀ ਬਾਈ, ਸਵਾਰੀ ਲੈ ਕੇ ਲੁਧਿਆਣੇ ਛੱਡ ਕੇ ਆ ਰਿਹਾ ਸੀ ਮੈਂ। ਬਾਈ ਮੈਂ ਆਪਦੀ ਸਾਈਡ ਤੋਂ ਆ ਰਿਹਾ ਸੀ, ਇਹ ਟਰੱਕ ਸਾਹਮਣੇ ਇੱਧਰਲੀ ਸਾਈਡ ਤੋਂ ਆ ਰਿਹਾ ਸੀ ਸੱਜੇ ਪਾਸਿਓਂ, ਤੇ ਕਦੋਂ ਇਹਨੇ ਟਰੱਕ ਬੇਕਾਬੂ ਹੋ ਗਿਆ, ਇਹ ਤੋਂ ਮੇਰੇ ਵਾਲੀ ਸਾਈਡ ਹੋ ਗਿਆ ਜੀ। ਮੈਂ ਗੱਡੀ ਦੀਆਂ ਬ੍ਰੇਕਾਂ ਮਾਰਤੀਆਂ, ਮੇਰੀ ਗੱਡੀ ਰੁਕ ਗਈ ਜੀ, ਗੱਡੀ ਰੁਕ ਗਈ ਜੀ। ਇਹ ਆ ਖੜੀ ਆ ਕੇ ਵਿੱਚ ਵੱਜਿਆ ਜੀ ਪੂਰੇ ਜ਼ੋਰ ਨਾਲ, ਤੇ ਇੱਕ ਗੱਡੀ ਮੇਰੇ ਪਿੱਛੋਂ ਆ ਰਹੀ ਸੀ, ਉਹ ਪਿੱਛੋਂ ਵੱਜੀ ਜੀ। ਐ ਮੰਨ ਲਓ ਵੀ ਗੱਡੀ ਖਤਮ ਹੋ ਗਈ ਜੀ ਸਾਰੀ। ਡਰਾਈਵਰ ਸੁਣੇ ਛੇ ਜੀ, ਸੱਟਾਂ ਲੱਗੀਆਂ ਜੀ, ਥੋੜੀਆਂ ਥੋੜੀਆਂ ਲੱਗੀਆਂ ਨੇ ਜੀ। ਮੰਗ ਤਾਂ ਇਨਸਾਫ ਹੋਣਾ ਚਾਹੀਦਾ ਜੀ। ਹਾਂਜੀ ਹਾਂ, ਬਿਲਕੁਲ ਦਾਰੂ ਪੀਤੀ ਹੋਈ ਹੈ ਜੀ। ਮੈਂ ਆਪ ਟਰੱਕ ਦੀ ਸੀਟ ਤੋਂ ਮੈਂ ਲਾਹਿਆ ਜੀ ਉਹਨੂੰ। ਹਾਂਜੀ।
ਦਾਰੂ ਪੀਤੀ ਹੋਈ ਨਾ ਤੇਰੀ?
ਦਾਰੂ ਪੀਤੀ ਹੈ ਤੇਰੀ?
ਨਹੀਂ।
ਹੈ?
ਗੋਲੀ ਖਾਧੀ ਜੀ, ਗੋਲੀ।
ਕਾਦੀ ਗੋਲੀ?
ਗੋਲੀ ਖਾਧੀ ਜੀ, ਗੋਲੀ।
ਕਾਦੀ ਗੋਲੀ ਖਾਧੀ ਆ?
ਜੀ ਬਾਈ।
ਦਾਰੂ ਦਾ ਤਾਂ ਮੁਸ਼ਕ ਮਾਰੀ ਜਾਂਦਾ ਯਾਰ, ਤੂੰ ਰੱਜਿਆ ਹੋਇਆ। ਕੀ ਗੱਲ ਕਰੀ ਜਾਂਦਾ? ਦਾਰੂ ਦਾ ਤਾਂ ਮੁਸ਼ਕ ਮਾਰੀ ਜਾਂਦਾ, ਤੂੰ ਰੱਜਿਆ ਹੋਇਆ।
ਕਿੱਥੇ ਜਾਣਾ ਤੂੰ? ਕਿੱਥੋਂ ਆਇਆ ਸੀਗਾ?
ਮੈਂ ਧੂਰੀ ਖਾਲੀ ਕਰਨੀ ਗੱਡੀ।
ਦਾਰੂ ਨਾਲ ਰੱਜਿਆ ਹੋਇਆ ਜਮਾ, ਭੈਣ ਚੋ ਪਿੱਛੇ ਗੱਡੀ ਭੰਨ ਕੇ ਆਇਆ। ਦੇਖੋ ਤੁਸੀਂ, ਦ- ਇਹ ਇਹ ਆ ਡਰਾਈਵਰ ਹੈ ਸਾਹਮਣੇ ਜਿਹੜਾ ਗੱਡੀ ਟਰਾਲਾ ਲੱਦ ਕੇ ਲੱਗਿਆ। ਟਰਾ- ਕਾਰ ਦਾ ਦੇਖੋ ਕੀ ਹਾਲ ਹੋਇਆ, ਦਾਰੂ ਨਾਲ ਰੱਜਿਆ ਹੋਇਆ। ਸਾਰਾ ਟੱਬਰ ਹੀ ਮਾਰਤਾ ਸੀ ਇਹਨੇ, ਟੱਬਰ ਹੀ ਮਾਰਤਾ ਸੀ ਇਹਨੇ, ਤਾਂ ਕੁਦਰਤ ਨਾਲ ਬਚ ਗਏ। ਆਹ ਤਾਂ ਹਾਲ ਹੈ। ਕਿਹੜੇ ਸ਼ੈਲਰ ਦੀ ਹੈ ਗੱਡੀ ਇਹ?
ਕਿਹੜੇ ਸੈਲਰ ਦੀ ਗੱਡੀ ਆ?
ਫੋਨ ਗੱਡੀ 'ਚ ਪਈ।
ਫੋਨ ਗੱਡੀ 'ਚ ਪਿਆ। ਸੈਲਰ ਕਿਹੜੇ, ਮਾਲਕ ਕੌਣ ਹੈ ਤੇਰੀ ਗੱਡੀ ਦੇ?
ਮਾਲਕ ਬੰਸ ਹੈ ਜੀ।
ਹੈ?
ਬੰਸ ਹੈ ਜੀ।
ਬੰਸਾ ਕੌਣ ਹੈ?
ਇਹ ਛੋਟੇ ਮਾਲਕ ਜੀ।
ਕਿੱਥੇ ਨੇ, ਮਤਲਬ ਸੈਲਰ ਕਿੱਥੇ ਨੇ?
ਮੈਂ ਕਹਾ ਜੀ।
ਮਹਿਲ ਕਲਾਂ ਦਾ ਇੱਥੇ।